ਇਹ ਦੋ ਸਰ੍ਹਾਣੇ ਆ, ਇਹ ਹੈਗੀ ਆ ਬੈੱਡ ਸ਼ੀਟ।
ਦੋ ਬੈੱਡ ਸ਼ੀਟ।
ਤੋਤਿਆਂ ਦਾ ਡਿਜ਼ਾਈਨ ਮੰਮੀ ਨੇ ਬਣਾਇਆ ਹੈ, ਕਿੰਨਾ ਸੋਹਣਾ ਲੱਗਦਾ ਵਾ ਨਾ।
ਇਹ ਖੇਸ।
ਕੀ ਚੀਜ਼ ਮੰਮੀ?
ਕੁੰਬਲ ਤੇ ਬੁਣਦੇ ਹੁੰਦੇ ਸੀ ਤਾਣੀ ਘਰੇ।
ਕੁੰਬਲ ਤੁਸੀਂ ਆਪ ਬੁਣੇ ਹੋਏ ਆ?
ਤਾਣੀ ਵੀ ਕਹਿ ਦਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਪੁਰਾਣੇ ਸਮੇਂ ਦੇ ਵਿੱਚ ਪੁਰਾਣਾ ਵਿਰਸਾ, ਜੋ ਮੰਮੀ ਦੇ ਸਮੇਂ ਸਮਾਨ ਬਣਾਇਆ ਕਰਦੀਆਂ ਸੀਗੀਆਂ ਬੀਬੀਆਂ ਆਪਦੇ ਦਾਜ ਦਾ।
ਪੁਰਾਣਾ ਵਿਰਸਾ। ਦਾਜ ਦਾ, ਹਾਂ।
ਦਾਜ ਦਾ ਉਹ ਦਿਖਾ ਰਹੇ ਆ।
ਹਾਂਜੀ।
ਆ ਮੰਮੀ ਨੇ ਆਪ ਹੱਥੀਂ ਕੱਢੀ ਹੋਈ ਚਾਦਰ ਆ, ਇਹਦੇ ਨਾਲ ਇਹ ਦੋ ਸਰ੍ਹਾਣੇ ਆ। ਇਹਨੂੰ ਕਿਹੜਾ ਡਿਜ਼ਾਈਨ ਕਹਿੰਦੇ ਸੀ ਮੰਮੀ?
ਕੰਘੀ ਡਿਜ਼ਾਈਨ ਕਹਿੰਦੇ ਸੀ ਉਹਨਾਂ ਟਾਈਮਾਂ 'ਚ, ਇਹਨੂੰ ਕੰਘੀ ਡਿਜ਼ਾਈਨ ਕਿਹਾ ਜਾਂਦਾ ਸੀ।
ਇਹਨੂੰ ਕੰਘੀ ਡਿਜ਼ਾਈਨ ਕਿਹਾ ਜਾਂਦਾ ਸੀਗਾ ਉਹਨਾਂ ਟਾਈਮਾਂ 'ਚ। ਤੇ ਤੁਸੀਂ ਆਪ ਦੇਖੋ, ਇਹ ਮੰਮੀ ਨੇ ਇਦਾਂ ਕਰਕੇ ਇਹ ਦੋ ਸਰ੍ਹਾਣੇ ਆ, ਇਹ ਹੈਗੀ ਆ ਬੈੱਡ ਸ਼ੀਟ।
ਦੋ ਬੈੱਡ ਸ਼ੀਟਾਂ।
ਦੋ ਬੈੱਡ ਸ਼ੀਟਾਂ ਪਲੱਸ ਮੰਜਾ ਹੀ ਹੁੰਦਾ ਸੀ ਉਹ ਤਾਂ?
ਨਹੀਂ, ਡਬਲ ਬੈੱਡ।
Double
bed. ਇਹ ਬਿਸਤਰਿਆਂ ਨਾਲ ਸੀ।
ਅੱਛਾ, ਇਹ ਬਿਸਤਰਿਆਂ ਨਾਲ ਲਾਈਆਂ ਹੋਈਆਂ ਚਾਦਰਾਂ ਸੀਗੀਆਂ ਕੰਘੀ ਡਿਜ਼ਾਈਨ ਦੀਆਂ, ਆਪ ਹੱਥੀਂ ਬਣਾਈਆਂ ਹੋਈਆਂ ਮੰਮੀ ਦੀਆਂ। ਦੇਖੋ ਕਿੰਨਾ ਸੋਹਣਾ ਹੈ ਨਾ ਕੰਮ ਕੀਤਾ ਹੋਇਆ। ਕਿੰਨੇ ਦਿਨਾਂ 'ਚ ਬਣਾ ਦਿੰਦੇ ਸੀ?
ਉਹ ਟਾਈਮ ਹੀ ਮਹੀਨੇ ਲੱਗ ਜਾਂਦੇ ਸੀ।
ਮਤਲਬ ਜਦੋਂ ਮਰਜ਼ੀ ਲੱਗ ਜਾਂਦੇ ਹੁੰਦੇ ਸੀ ਵਿਹਲੇ ਹੋ ਕੇ।
ਵਿਹਲੇ ਹੋ ਗਏ ਤਾਂ ਕਈ ਮਹੀਨਿਆਂ 'ਚ ਹੀ ਬਣਦੀਆਂ ਸੀ। ਆਹ ਝੋਲੇ ਜਿਹੜੇ ਬਜ਼ੁਰਗ ਸ਼ਹਿਰ ਨੂੰ ਲੈ ਕੇ ਜਾਂਦੇ ਸੀ ਸਮਾਨ ਲੈਣ ਵਾਸਤੇ।
ਤੁਸੀਂ ਆਪ ਦੇਖੋ ਨਾ ਕਿੰਨਾ ਵਧੀਆ ਉਹਨਾਂ ਨੇ ਬਣਾਇਆ ਹੈਗਾ ਵੀ ਨਾਲ ਝੋਲਾ ਵੀ ਉਦਾਂ ਦਾ ਬਣਾਇਆ ਵਾ। ਤੇ ਆ ਆਪਣੀ ਲਾਈ ਹੋਈ ਆ ਲੈਸ, ਇਹ ਝਾਲਰ ਜਿਹਨੂੰ ਕਹਿੰਦੇ ਆ, ਤੇ ਇਹ ਹੈਗੀ ਆ ਨੈੱਟ ਵਾਂਗੂ, ਨੈੱਟ ਵਾਂਗੂ ਆ।
ਝਾਲਰ।
ਇਹ ਇਹਨਾਂ ਨੇ ਝੋਲਾ ਬਣਾਇਆ, ਦੇਖੋ ਕਿੰਨਾ ਸੋਹਣਾ ਲੱਗਦਾ ਵਾ ਨਾ। ਅੱਜ ਦੇ ਸਮੇਂ 'ਚ ਤਾਂ ਵੈਸੇ ਇਦਾਂ ਕੋਈ ਨਹੀਂ ਬਣਾਉਂਦਾ ਹੈਗਾ, ਪਰ ਬੜਾ ਵਧੀਆ ਪਿਆਰ ਨਾਲ ਸਾਂਭਿਆ ਹੋਇਆ ਮੰਮੀ ਦਾ। ਆਹ ਵੀ ਮੰਮੀ ਨੇ ਝੋਲੇ ਬਣਾਏ ਹੋਏ ਆ।
ਟਮਾਟਰਾਂ ਦਾ ਡਿਜ਼ਾਈਨ।
ਇਹ ਹੈਗਾ ਟਮਾਟਰਾਂ ਦਾ ਡਿਜ਼ਾਈਨ ਜੀ।
ਦੂਜੇ ਪਾਸੇ ਗੁਲਦਸਤੇ ਦਾ ਹੋ ਗਿਆ।
ਇੱਧਰਲੇ ਸਾਈਡ ਗੁਲਦਸਤੇ ਦਾ ਬਣਾਇਆ ਹੋਇਆ।
ਹਾਂ, ਇੱਕ ਇਹ ਵੀ ਪਾਸੇ ਤੋਤੇ ਦਾ ਡਿਜ਼ਾਈਨ।
ਆਹ ਤੋਤਿਆਂ ਦਾ ਡਿਜ਼ਾਈਨ ਮੰਮੀ ਨੇ ਬਣਾਇਆ ਹੈ, ਕਿੰਨਾ ਸੋਹਣਾ ਲੱਗਦਾ ਵਾ ਨਾ।
ਹਾਂ, ਚਿੜੀਆਂ ਇੱਧਰ ਕੀ ਚਿੜੀਆਂ ਹੀ ਆ ਦੋਨੇ ਪਾਸੇ। ਇਹ ਚਿੜੀਆਂ ਦਾ
ਇੱਧਰ ਇਹ ਚਿੜੀਆਂ ਦਾ, ਦੋਨੇ ਸਾਈਡ ਚਿੜੀਆਂ ਦਾ ਹੀ ਆ। ਬੜਾ ਸੋਹਣਾ ਆ ਵੀ ਡਿਜ਼ਾਈਨ ਕਿੰਨਾ ਸੋਹਣਾ ਲੱਗਦਾ ਪਿਆ ਵਾ। ਇਹਨੂੰ ਕੁੰਡੀ ਤੋਪਾ ਜਾਂ ਕੀ ਕਹਿੰਦੇ?
ਦਸੂਤੀ ਤੋਪਾ।
ਸੂਤੀ ਤੋਪਾ।
ਦਸੂਤੀ ਤੋਪਾ।
ਦਸੂਤੀ ਤੋਪਾ ਕਹਿੰਦੇ ਆ ਇਹਨੂੰ, ਦਸੂਤੀ ਤੋਪਾ। ਕਿੰਨਾ ਸੋਹਣਾ ਵਾ। ਆ ਸਾਰਾ ਦਸੂਤੀ ਤੋਪੇ ਦਾ ਬਣਿਆ ਹੋਇਆ ਨਾ।
ਆਹ ਤੋਤਿਆਂ ਦਾ ਤੇ ਸੁਰਮੇਦਾਨੀ ਦਾ।
ਆ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਸਰਮੇਦਾਨੀ ਦਾ ਡਿਜ਼ਾਈਨ ਆ। ਸਰਮੇਦਾਨੀਆਂ ਇਦਾਂ ਦੀਆਂ ਹੁੰਦੀਆਂ ਵਾ ਜਿਹਦੇ 'ਚ ਸੁਰਮਾ ਮਤਲਬ ਪਾਇਆ ਜਾਂਦਾ ਹੁੰਦਾ ਸੀ ਬੱਚਿਆਂ ਦੇ, ਅੱਜ ਵੀ ਕਈਆਂ ਦੇ ਪਾਇਆ ਜਾਂਦਾ ਵਾ, ਤੇ ਬੱਚਿਆਂ ਨੂੰ ਨਜ਼ਰ ਵੀ ਨਹੀਂ ਲੱਗਦੀ, ਪਲੱਸ ਉਹਨਾਂ ਦੀਆਂ ਅੱਖਾਂ ਸਾਫ਼ ਰਹਿੰਦੀਆਂ ਵਾ।
ਦੂਜਾ ਪਾਸਾ ਵਿਖਾ ਲਾ, ਆਹ ਸੋਹਣਾ।
ਆ ਦੇਖੋ ਜੀ, ਕਿੰਨਾ ਸੋਹਣਾ ਫੁੱਲ ਆ। ਇਹ ਆਪਾਂ ਦਰੀ ਤੇ ਵੀ ਪਾ ਸਕਦੇ ਆ ਨਾ?
ਪਾਇਆ ਹੋਇਆ ਦਰੀਆਂ ਤੇ ਵੀ।
ਦਰੀਆਂ ਤੇ ਪਾਇਆ ਹੋਇਆ, ਠੀਕ ਆ।
ਇਹ ਮੁਰਗਿਆਂ ਦਾ ਡਿਜ਼ਾਈਨ ਆ ਗਿਆ।
ਇਹ ਆ ਗਿਆ ਜੀ ਮੁਰਗਿਆਂ ਦਾ ਡਿਜ਼ਾਈਨ, ਝੋਲੇ ਤੇ ਪਾਇਆ ਹੋਇਆ, ਕਿੰਨਾ ਸੋਹਣਾ ਲੱਗਦਾ ਵਾ।
ਹਾਂ, ਦੂਜੇ ਪਾਸੇ ਹੈਗਾ ਵਾ ਟੋਕਰੀਆਂ ਦਾ।
ਇੱਧਰਲੀ ਸਾਈਡ ਹੈਗਾ ਜੀ ਟੋਕਰੀਆਂ ਦਾ ਡਿਜ਼ਾਈਨ, ਕਿੰਨਾ ਸੋਹਣਾ ਲੱਗਦਾ।
ਇਹ ਦਰੀਆਂ ਦਾ ਡਿਜ਼ਾਈਨ ਹੀ ਆ ਸਾਰਾ।
ਇਹ ਸਾਰਾ ਮੰਮੀ ਕਿਹੜਾ ਕਿਹੜਾ ਵਰਕ ਆ ਇਹ?
ਉਹੀ ਸੂਤੀ ਤੋਪਾ ਹੀ।
ਦਸੂਤੀ ਤੋਪੇ ਦਾ ਵਰਕ ਆ ਇਹ ਸਾਰਾ, ਦਸੂਤੀ ਤੋਪੇ ਦਾ। ਆ ਸੇਮ ਜਿਵੇਂ ਚਾਦਰ ਸੀ ਪਹਿਲਾਂ ਡਬਲ ਬੈੱਡ ਦੀ ਇਦਾਂ ਚਾਦਰ ਬਣਾਈ ਹੋਈ ਆ।
ਡਬਲ ਬੈੱਡ ਤੇ। ਇੱਧਰ ਕਰਕੇ ਹੁਣ ਉਹ ਖੇਸ ਖੇਸ ਤੇ।
ਤੇ ਕਿੰਨਾ ਮਿਹਨਤ ਕਰਦੇ ਹੁੰਦੇ ਸੀ ਉਦੋਂ ਉਸ ਟਾਈਮਾਂ 'ਚ। ਅੱਜ ਦੇ ਸਮੇਂ 'ਚ ਤਾਂ ਇੰਨੀ ਮਿਹਨਤ ਕੋਈ ਨਹੀਂ ਕਰਦਾ,
ਇੰਨਾ ਚਿਰ ਕੋਈ ਬੈਠ ਕੇ ਕਢਾਈ ਕਰਦਾ ਹੀ ਨਹੀਂ।
ਨਹੀਂ ਕਰਦਾ।
ਕੰਮ ਕਰਨਾ, ਫੇਰ ਵਿਹਲੇ ਹੋ ਕੇ ਕਢਾਈਆਂ ਕਰ ਲੈਣੀਆਂ।
ਅੱਜ ਦੇ ਸਮੇਂ ਦਾ ਬੜਾ ਟਾਈਮ ਬਦਲ ਗਿਆ ਅੱਗੇ ਨਾਲੋਂ।
ਇਹ ਖੇਸ ਬਣਾਏ ਜਿਹੜੇ ਤਾਣੀ ਤੇ ਕੁੰਬਲ ਤੇ ਬਣਦੇ ਆ।
ਤੇ ਆਹ ਕੀ ਚੀਜ਼ ਮੰਮੀ?
ਕੁੰਬਲ ਤੇ ਬੁਣੇ ਹੋਏ ਖੇਸ। ਕੁੰਬਲ ਤੇ ਬੁਣਦੇ ਹੁੰਦੇ ਸੀ ਤਾਣੀ ਘਰੇ।
ਕੁੰਬਲ ਤੁਸੀਂ ਆਪ ਬੁਣੇ ਹੋਏ ਆ?
ਹੁਣ ਕੁੰਬਲ ਵੀ ਕਹਿੰਦੇ, ਤਾਣੀ ਵੀ ਕਹਿ ਦਿੰਦੇ ਆ।
ਅੱਛਾ ਅੱਛਾ, ਖੇਸ ਬਣਾਏ ਹੋਏ ਆ ਕੁੰਬਲ ਤਾਣੀ ਦੇ, ਤਾਣੀ ਤੇ
ਇਹ ਖੇਸ ਬਣਾਏ ਹੋਏ ਆ। ਅੱਜ ਤੋਂ ਇਹ ਮੇਰੇ ਹਿਸਾਬ ਨਾਲ 50 ਸਾਲ ਦੇ ਬਣੇ ਹੋਏ ਆ।
50 ਸਾਲ ਦੇ ਬਣੇ ਹੋਏ ਆ ਮੰਮੀ ਕਹਿੰਦੇ।
ਹੱਥੀਂ ਕੱਤ ਕੇ, ਹੱਥੀਂ ਰੰਗ ਕੇ ਫੇਰ ਬਣੇ ਆ।
ਹੱਥੀਂ ਕੱਤ ਕੇ, ਹੱਥੀਂ ਰੰਗ ਕੇ ਸੂਤ, ਸੂਤ ਕਹਿੰਦੇ ਸੀ ਨਾ, ਤੇ ਫੇਰ ਇਹਨਾਂ ਨੇ ਬਣਾਏ ਹੋਏ ਖੁਦ ਆਪ ਤਾਣੀ ਤੇ।
ਖੇਸੂਤ।
ਮੰਮੀ ਨੇ ਆਪਦਾ ਦਾਜ ਆਪ ਬਣਾਇਆ ਸੀ।
ਇੱਕ ਆਹ ਵੀ ਆਈ ਆ, ਆਹ ਵੀ ਆਈ ਬਣਾਇਆ, ਕਲਰ ਕਲਰ ਬਦਲਤਾ।
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਜੀ ਕਲਰ ਖੇਸ ਦਾ, ਕਿੰਨਾ ਸੋਹਣਾ ਲੱਗਦਾ ਵਾ। ਅੱਜ ਦੇ ਸਮੇਂ 'ਚ ਤਾਂ ਘੱਟ, ਉਸ ਟਾਈਮ ਮਤਲਬ ਕਿ ਸਰਦੀਆਂ ਦੇ ਵਿੱਚ ਬਜ਼ੁਰਗ ਹੈ ਨਾ ਮੰਮੀ, ਇਹ ਚੀਜ਼ਾਂ ਦੀਆਂ ਬੁੱਕਲਾਂ ਮਾਰਦੇ ਹੁੰਦੇ ਸੀ, ਜਿਵੇਂ ਬੁੱਕਲ ਮਾਰ ਦਿੰਦੇ ਆਪਾਂ, ਸ਼ਾਲ ਲੈਂਦੇ ਆ।
ਹੁਣ ਕੰਬਲ ਭੂਰੀਆਂ ਚੱਲ ਪਏ।
ਹੁਣ ਕੰਬਲ ਭੂਣੀਆਂ ਚੱਲ ਪਏ, ਉਦੋਂ ਆਹ ਚੀਜ਼ ਲੈ ਕੇ ਬਜ਼ੁਰਗ ਬਹੁਤ ਪਸੰਦ ਕਰਦੇ ਸੀਗੇ।
ਆਹਾ, ਕੱਤ ਕੇ ਸੂਤ ਸਾਰਾ ਤੇ ਮੁੜ ਕੇ ਖੱਦਰ ਬਣਵਾ ਕੇ, ਫਿਰ ਮਿਣ ਮਿਣ ਕੇ ਸਿਉਂ ਕੇ, ਫਿਰ ਬਿਸਤਰੇ।
ਆ
ਇਹ ਰਜਾਈ ਆ, ਅਣਭਰਾਤੀ ਹੋਈ ਆ। ਫਿਰ ਇਹ ਖੱਦਰ ਦੀਆਂ ਰਜਾਈਆਂ, ਬਿਸਤਰੇ ਬਣਾਉਂਦੇ ਸੀ ਇਹੋ ਜਿਹੇ।
ਅੱਛਾ, ਇਹ ਆ, ਅੱਛਾ ਅੱਛਾ, ਇਹ ਅਣਭਰਾਈ ਰਜਾਈ ਦਾ ਗਲਾਫ ਕਹਿ ਸਕਦੇ ਆ ਕਿ ਰਜਾਈ ਉਹ।
ਰਜਾਈ ਹੋਈ ਹੈ ਜਿਵੇਂ ਅਣਭਰਾਈ ਆ।
ਠੀਕ ਹੈ ਠੀਕ ਆ। ਜਿਵੇਂ ਹੁਣ ਆਪਾਂ ਫਿਰ ਬਾਅਦ ਚ ਇਹਦੇ ਚ ਰੂੰ ਭਰਾ ਕੇ ਹਨਾ, ਫਿਰ ਇਹ ਰਜਾਈ ਤਿਆਰ ਹੋ ਜਾਂਦੀ ਆ।
ਹਾਂ, ਰੂੰ ਭਰਾ ਕੇ, ਹਾਂ। ਇਹ ਘਰ ਦਾ ਕੱਤ ਕੇ, ਘਰ ਦਾ ਬਣਾ ਕੇ ਫਿਰ ਬਾਘੇ ਵਾਲੇ ਛਪਾਏ ਸੀ ਅਸੀਂ।
ਅੱਛਾ, ਤੇ ਇਹ ਘਰ ਦਾ ਕੱਤ ਕੇ ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਆ ਹਨਾ, ਸਿੱਧਾ ਕਰਕੇ ਦੇਖੀਏ ਤਾਂ ਆਪਾਂ।
ਉਦੋਂ ਮਸ਼ਹੂਰ ਸੀ ਬਾਘੇ ਵਾਲਾ। ਖੱਦਰ ਕਿੰਨਾ ਸੋਹਣਾ ਵਾ। ਇਹ ਗੁਜਰੀਆਂ ਦਾ ਡਿਜ਼ਾਈਨ।
ਇਹ ਹੈਗਾ ਗੁਜਰੀ, ਜਿਹੜੀ ਕਿ ਦੁੱਧ ਰੜਕ ਰਹੀ ਹੈ ਗੁਜਰੀ।
ਦੁੱਧ ਰਿੜਕ ਦੁੱਧ ਰਿੜਕਦੀ ਹੈ।
ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਵਾ, ਆ ਦੇਖੋ।
ਬਰੀਕ ਬਰੀਕ ਖੱਦਰ ਬਣਿਆ ਹੋਇਆ ਹੋਵੇ।
ਪਹਿਲਾਂ ਇਹਨਾਂ ਨੇ ਇਹਨੂੰ ਕੱਤਿਆ ਹਨਾ, ਫਿਰ ਬਣਾਇਆ।
ਘਰ ਦੀਆਂ ਕਪਾਹਾਂ ਹੁੰਦੀਆਂ ਸੀ।
ਕੱਤ ਲੈਣਾ, ਕੱਤ ਕੇ ਬਣਾਈ ਜਾਣਾ।
ਫੇਰ ਉਸ ਤੋਂ ਬਾਅਦ ਕੀ ਕੀਤਾ ਮੰਮੀ? ਕੱਤਿਆ, ਖੱਦਰ ਬੁਣਿਆ ਆਹ ਸਾਰਾ,
ਕੱਤ ਕੇ ਖੱਦਰ ਬੁਣਿਆ, ਬੁਣ ਕੇ ਫੇਰ ਇਹ ਸਿਉਂਤੇ ਕੱਟ ਕੇ ਸਾਰੇ, ਹਾਂ, ਚੰਦੇ ਬਣਾਏ, ਸਿਉਂ ਕੇ ਰਜਾਈਆਂ ਆਵੇ ਸਿਉਂਤੇ ਹੋਏ।
ਸਿਉਂਤੇ। ਠੀਕ ਆ, ਸਿਉਂਤੇ ਹੋਏ।
ਫੇਰ ਇਹ ਬਾਘੇ ਵਾਲੋਂ ਛਪਾਏ।
ਬਾਗੇ ਵਾਲੇ ਤੋਂ ਇਹਨਾਂ ਨੇ ਛਪਾਈ ਕਰਾਈ।
ਹਾਂ, ਬਹੁਤ ਮਸ਼ਹੂਰ ਸੀ ਬਾਘੇ ਵਾਲੇ ਦੇ, ਕਲਰ ਵਧੀਆ ਰਹਿੰਦੇ ਆ।
ਬਹੁਤ ਵਧੀਆ ਵਾ। ਇਹ ਪੱਕੇ ਨੇ ਮੰਮੀ?
ਉਵੇਂ ਪਿਆ ਪੱਕੇ। ਇਹ 40 45 ਸਾਲ ਤੋਂ ਉੱਤੇ ਦੇ ਬਣੇ ਹੋਏ, 50 ਦੇ ਰੱਖ ਤੂੰ, ਉਵੇਂ ਪਏ ਆ।
ਪੱਕੇ 50 ਸਾਲ ਦੇ ਬਣੇ ਹੋਏ ਨੇ ਇਹ।
ਕੋਈ ਕੁਛ ਨਹੀਂ ਹੁੰਦਾ ਖੱਦਰ ਨੂੰ।
ਤੇ ਬਸ ਇਹਦੇ 'ਚ ਇਹ ਬਿਲਕੁਲ ਤਿਆਰ ਆ, ਇਹਦੇ ਵਿੱਚ ਬਸ ਰੂੰ ਭਰ ਕੇ ਰਜਾਈ ਤਿਆਰ। ਏਦਾਂ ਹੀ ਆ।
ਹਾਂ, ਬਸ ਰੂੰ ਭਰ ਕੇ ਰੰਦੇ ਮਾਰ ਦੇਣੇ ਆ, ਬਸ ਰਜਾਈ।
ਅੱਜ ਕੱਲ ਤਾਂ ਵੈਸੇ ਰਜਾਈਆਂ ਤਾਂ ਘੱਟ, ਕੰਬਲਾਂ ਦਾ ਜ਼ਿਆਦਾ ਕਿ ਜ਼ਿਆਦਾ ਹੋਇਆ ਵਾ।
ਪਰ ਇਹ ਜਿਹੜਾ ਪੁਰਾਣਾ ਵਿਰਸਾ ਵਧੀਆ ਇਹ ਲੱਗਦਾ।
ਮੈਂ ਤਾਂ ਆਪ ਕਹਿੰਦੀ ਬਹੁਤ ਵਧੀਆ ਲੱਗਦਾ ਵਾ ਨਾ, ਰੰਗ ਦੇਖ ਕੇ ਥੋੜਾ ਮਾਈਂਡ ਜਿਹਾ ਸੈੱਟ ਰਹਿੰਦਾ ਬੰਦੇ ਦਾ, ਕਲਰਫੁਲ ਮਾਈਂਡ ਤੇ ਕਲਰ ਦੇਖ ਕੇ। ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੋਇਆ ਉਹਨਾਂ ਨੇ ਹਨਾ, ਇਦਾਂ ਕਰਕੇ।
ਫੜ ਫੜ ਕੇ ਕੰਮ
ਤੇ ਇਹ ਵੀਡੀਓ ਪਾਉਣ ਦਾ ਅੱਜ ਦਾ ਸਾਡਾ ਇਹ ਸੀ ਕਿ
ਅੱਜ ਕੱਲ੍ਹ ਦੀ ਜਿਹੜੀਆਂ ਕੁੜੀਆਂ ਬਣਾਉਂਦੀਆਂ ਹੀ ਨਹੀਂ,
ਅੱਜ ਕੱਲ੍ਹ ਇਹ ਸਮਾਨ ਬਣਦਾ ਨਹੀਂ ਹੈਗਾ। ਅੱਜ ਕੱਲ੍ਹ ਮੇਨ ਇਹੀ ਆ, ਮੁੱਲ ਦਾ ਹੀ ਖਰੀਦਦਾ ਵਾ ਅਗਲਾ, ਬਾਜ਼ਾਰਾਂ ਚੋਂ ਉੱਦਾਂ ਬਣਾਉਂਦੇ
ਮੁੱਲ ਦਾ ਹੀ ਲੈ ਲੈਂਦਾ। ਨਾ ਕੋਈ ਦਾਜ ਦਹੇਜ ਹੁਣ ਦਿੰਦਾ ਹੀ ਆ, ਹੁਣ ਨਹੀਂ ਕਰਦਾ।
ਨਹੀਂ ਦਿੰਦਾ। ਸਹੀ ਗੱਲ ਆ।
ਇਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਹੈ।
ਹਾਂਜੀ, ਪੁਰਾਣੇ ਸਮੇਂ ਦੀਆਂ ਗੱਲਾਂ, ਅੱਜ ਤੋਂ 50 ਸਾਲ ਪਹਿਲਾਂ ਦੀਆਂ।
ਹਾਂ, 45 50 ਸਾਲ ਪਹਿਲਾਂ ਦੀਆਂ।
ਤੇ ਕਿੰਨੀ ਮਿਹਨਤ ਕੀਤੀ ਹੋਈ ਆ ਉਹਨਾਂ ਟਾਈਮਾਂ 'ਚ।
ਹੁਣ ਇੰਨੀ ਮਿਹਨਤ ਕਰਦੇ ਨਹੀਂ ਲੋਕ, ਥੱਕ ਵੱਧ ਜਾਂਦੇ ਆ।
ਉਦੋਂ ਮਿਹਨਤ ਵੀ ਕਰਦੇ ਸੀਗੇ ਸਾਰੇ,
ਸਰੀਰਾਂ 'ਚ ਜਾਨ ਵੀ ਸੀ।
ਜਾਨ ਵੀ ਸੀਗੀ ਤੇ ਸਾਰੇ ਮਿਹਨਤ ਵੀ ਕਰਦੇ ਸੀ। ਤੇ ਇਹਦੇ ਨਾਲ ਹੀ ਪਲੱਸ ਉਦੋਂ ਲੋਕ ਜਿਹੜਾ ਸਮਾਂ ਸੀਗਾ ਐਂ ਗੁਜ਼ਾਰਦੇ ਸੀ ਹੱਥੀਂ ਕੰਮ ਕਰ ਕਰਕੇ।
ਕੰਮ ਕਰਦੇ,
ਤੇ ਹੁਣ ਦੇ ਸਮੇਂ ਦਾ ਬਾਹਲਾ ਹੀ ਚੇਂਜ ਹੋ ਗਿਆ। ਤੇ ਜੇ ਉਸ ਟਾਈਮ ਇੱਦਾਂ ਮਿਹਨਤ ਵੀ ਕਰਦੇ ਸੀ ਤਾਂ ਆਪਦੇ ਲਈ ਦਾਜ ਵੀ ਵਧੀਆ ਤਿਆਰ ਕਰਦੇ ਸੀ, ਐਂ ਬੀਬੀਆਂ ਤਿਆਰ ਕਰਦੀਆਂ ਸੀ
ਜੋ ਜੀਅ ਕਰਦਾ ਸੀ ਚੀਜ਼ ਬਣਾ ਲੈਂਦੇ ਸੀ ਆਪਦੀ, ਮਿਹਨਤ ਸੀ ਆਪਦੀ ਵਧੀਆ।
ਤੇ ਰਿਸ਼ਤੇ ਵੀ ਵਧੀਆ ਨਿਭਦੇ ਸੀ, ਵਧੀਆ ਨਿਭਦੇ ਸੀ ਰਿਸ਼ਤੇ ਉਸ ਸਮੇਂ। ਅੱਜ ਕੱਲ੍ਹ ਸਾਰਾ ਕੁਛ ਬਾਜ਼ਾਰ ਦਾ ਲੈ ਕੇ ਆਪਾਂ ਸਭ ਕੁਛ ਕਰ ਰਹੇ ਹਾਂ, ਰਿਸ਼ਤਿਆਂ ਦਾ ਵੀ ਥੋੜ੍ਹਾ ਪਿਆਰ ਆਪਸ ਵਿੱਚ ਘੱਟ ਗਿਆ ਵਾ। ਤੇ ਬਾਕੀ ਜੀ ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਗਈ ਤਾਂ ਜੀ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਇਹ ਆਪਣਾ ਹੈਗਾ ਪੰਜਾਬੀ ਸੱਭਿਆਚਾਰ ਪੁਰਾਣਾ, ਤੇ ਇੱਦਾਂ ਹੀ ਅੱਗੇ ਵੀ ਚੱਲਦਾ ਰਹੇ। ਤਾਂ ਕਿ ਇਹ ਦਿਖਾਉਣ ਦਾ ਇਹ ਵੀ ਸੀਗਾ ਮਕਸਦ ਸਾਡਾ ਜੀ ਕਿ ਅੱਜ ਕੱਲ੍ਹ ਦੀਆਂ ਬੱਚੀਆਂ ਜਿਹੜੀਆਂ ਹੈਗੀਆਂ ਛੋਟੀਆਂ ਨੇ, ਫੋਨ 'ਚ ਜ਼ਿਆਦਾ ਬਿਜੀ ਰਹਿੰਦੀਆਂ ਨੇ, ਚੱਲ ਫੋਨ ਰਾਹੀਂ ਹੀ ਸਹੀ ਉਹ ਦੇਖ ਤਾਂ ਲੈਣਗੀਆਂ ਕਿ ਪੁਰਾਣੇ ਸਮੇਂ 'ਚ ਅੱਜ ਤੋਂ 50 ਸਾਲ ਪਹਿਲਾਂ ਜਿਹੜੀਆਂ ਸਾਡੀਆਂ ਮਾਤਾਵਾਂ ਦਾਦੀਆਂ ਨੇ ਉਹਨਾਂ ਨੇ ਕਿੱਦਾਂ ਮਿਹਨਤ ਕਰਕੇ ਇਹ ਚੀਜ਼ਾਂ ਨੂੰ ਬਣਾਇਆ ਹੋਇਆ ਵਾ।
ਫੋਨ 'ਚ ਬਾਹਲੀਆਂ ਬਿਜੀ ਰਹਿੰਦੀਆਂ। ਇਹ ਦਾਦੀਆਂ ਨਾਨੀਆਂ ਦੇ ਕਿੱਤੇ ਆ ਕਰੇ ਹੋਏ ਕੰਮ ਦਾ।
ਦਾਦੀਆਂ ਨਾਨੀਆਂ ਦੇ, ਹਾਂਜੀ, ਕੀਤੇ ਹੋਏ ਕੰਮ ਨੇ ਇਹ।
ਤੇ ਬਾਕੀ ਜੀ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ, ਹਮੇਸ਼ਾ ਖੁਸ਼ ਰਹੋ।